ਹਾਂਜੀ, ਅੱਜ ਆ ਗਈ ਆਪਣੀ ਨਵੀਂ ਸਬਜ਼ੀ ਪੇਠਾ, ਤੇ ਅੱਜ ਆਪਾਂ ਬਣਾਵਾਂਗੇ ਪੇਠਾ। ਹੁਣ ਮੈਂ ਲੱਗੀ ਸੀਗੀ ਕੱਟਣ ਪੇਠੇ ਦੀ ਸਬਜ਼ੀ, ਤੇ ਬਹੁਤ ਟੇਸਟੀ ਬਣਦੀ ਹੈ, ਮੈਨੂੰ ਬਹੁਤ ਪਸੰਦ ਆ ਇਹ। ਤੇ ਮੈਨੂੰ ਤਾਂ ਕੱਦੂ, ਪੇਠਾ, ਜਿਹੜੇ ਸਾਰੇ ਸਬਜ਼ੀਆਂ ਇਹ ਚੱਪਣ ਕੱਦੂ, ਟਿੰਡੇ ਸਾਰੇ ਬਹੁਤ ਸਵਾਦ ਲੱਗਦੇ ਆ, ਬਹੁਤ ਵਧੀਆ ਲੱਗਦੇ ਆ ਗਰਮੀਆਂ ਵਾਲੀਆਂ ਸਾਰੀਆਂ ਸਬਜ਼ੀਆਂ। ਤੇ ਇਹ ਇਸ ਵਾਰ ਆਪਣੇ ਲੇਟ ਲੱਗਾ ਪੇਠਾ, ਪਹਿਲਾਂ ਤਾਂ ਲੱਗ ਜਾਂਦਾ ਹੁੰਦਾ ਨਾਲ ਹੀ ਕੱਦੂਆਂ ਦੀ ਦੂਜੀ ਸਬਜ਼ੀ ਤੇ, ਪਤਾ ਨਹੀਂ ਕਾਹਤੋਂ ਇਸ ਵਾਰ ਤਾਂ ਕਾਫੀ ਲੇਟ ਆ, ਅੱਜ ਪਹਿਲਾਂ ਹੀ ਲਿਆ ਵਾ। ਹੁਣ ਆਪਾਂ ਇਹਨੂੰ ਕੱਟਦੇ ਹਾਂ ਤੇ ਬਣਾਉਂਦੇ ਹਾਂ ਸਬਜ਼ੀ। ਮੈਂ ਮੇਕੂ ਨੇ ਬਣਾਇਆ ਤੀਆਂ ਦਾ। ਤੇ ਆਹ ਸ਼ਾਨੂ ਬਣਾਉਂਦਾ ਵਾ ਚਰਖਾ ਕੱਤਦਿਆਂ ਦੇ। ਹਾਂਜੀ, ਆਹ ਤੀਆਂ ਤੋਂ ਇੱਕ ਦਿਨ ਪਹਿਲਾਂ ਦੀ ਆ। ਤੇ ਮੈਂ ਕੰਮ ਤੋਂ ਆਈ ਸੀਗੀ 12 ਕੁ ਵਜੇ ਨੂੰ, ਬੱਚੇ ਜਾਗਦੇ ਸੀਗੇ ਹਜੇ, ਤੇ ਮੈਂ ਕਹਿੰਦੀ, "ਮੰਮਾ, ਥੋੜ੍ਹਾ ਮਹਿੰਦੀ ਲਾ ਦਾਂ।" ਮੈਂ ਕਿਹਾ, "ਚੱਲ ਲਾ ਦੋ।" ਬਣਾਈ ਤਾਂ ਮੈਂ ਵੇਲ ਜਿਹੀ ਸੀ, ਜ਼ਿਆਦਾ ਨਹੀਂ ਕਿਉਂ ਭਾਰੀ, ਕਿਉਂਕਿ ਕੰਮ ਤੇ ਫਿਰ ਨਹੀਂ ਲਾਉਣ ਦਿੰਦੇ ਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਹੈਗਾ ਮੰਡੇ, ਸ਼ਾਮ ਦੇ ਹੋ ਗਏ 5 ਵੱਜ ਗਏ ਆ। ਤੇ ਹੁਣ ਅਸੀਂ ਚੱਲੇ ਆ ਮਾਰਕੀਟ। ਮਾਰਕੀਟ ਚੱਲੇ ਆ ਸ਼ਾਪਿੰਗ ਕਰਨ ਇੰਡੀਆ ਦੀ, ਇੰਡੀਆ ਜਾਣਾ ਵਾ। ਹੁਣ ਇਸ ਪਰਸਾਂ ਵਾਲੀ ਦੁਕਾਨ ਤੇ। ਦੇਖ ਲੈ, ਮੈਨੂੰ ਤਾਂ ਵੈਸੇ ਆਹ ਕਲਰ ਪਸੰਦ ਆ। ਹੁਣ ਅਸੀਂ ਚੱਲੇ ਆਂ ਦੂਸਰੀ ਮਾਰਕੀਟ ਕੱਪੜਿਆਂ ਵਾਲਿਆਂ ਦੇ। ਤੇ ਆ ਇੱਥੇ ਲੱਗਣਾ ਵਾ ਫੇਸ ਦਾ, ਤੇ ਮੇਲਾ ਲੱਗਦਾ ਹੁੰਦਾ ਵਾ, ਉਹਦੀਆਂ ਤਿਆਰੀਆਂ ਚੱਲੀ ਜਾਂਦੀਆਂ ਵਾ। ਆਹ ਦੁਕਾਨਾਂ ਲੱਗਣਗੀਆਂ। ਅੱਜ ਹੈਗਾ ਮੈਂ ਕਿ ਸ਼ਾਮ ਨੂੰ ਹੋਊ, ਦੇਖਦੇ ਹਾਂ ਆਪਾਂ ਸ਼ਾਮ ਨੂੰ ਫਿਰ।
ਉੱਧਰਲੀ ਸਾਈਡ ਆਉਣਾ ਸੀ, ਉੱਥੇ ਗੋਲ ਗੋਲ ਲੱਗਣ ਪਏ।
ਆਪਾਂ ਉੱਧਰ ਦੀ ਮੁੜਦੇ ਹੋਏ ਉੱਧਰਲੀ ਸਾਈਡ ਦੀ ਆ ਜਾਵਾਂਗੇ।
Quanto? Sì.
Sì, sì. ਹਰਸ਼ਾਨ ਦੇ ਕਿਹੜੀ ਆਖਿਆ ਵਾ ਟੀ-ਸ਼ਰਟ? ਤੇ ਮੇਲਾ ਲੱਗਣਾ, ਉਹਦੀ ਤਿਆਰੀ ਆ। ਆ ਉੱਪਰ ਲਾਏ ਕੀ, ਇਹ ਜਗਦੇ ਜੁਗਦੇ ਹੋਣਗੇ ਕਿ ਵੈਸੇ ਹੀ ਹਨ?
ਰਾਤ ਨੂੰ ਸੋਹਣੇ ਲੱਗਦੇ ਹੁਣ। ਜਗਦੇ ਆ ਮੇਰੇ ਹਿਸਾਬ ਨਾਲ।
ਰਾਤ ਨੂੰ ਵੇਖਣੇ। ਨਹੀਂ ਨਹੀਂ, ਰਾਤ ਨੂੰ ਜਗਦੇ ਹੋਣਗੇ, ਰਾਤ ਨੂੰ ਵੇਖਾਂਗੇ।
ਅੱਛਾ, ਇਹਦੇ ਵਿੱਚ ਲੱਗਣੀਆਂ ਅੱਜ ਦੁਕਾਨਾਂ। ਚੱਲ ਆਪਾਂ ਸ਼ਾਮ ਨੂੰ ਆਉਂਦੇ ਹਾਂ, ਫਿਰ ਸ਼ਾਮ ਨੂੰ ਵੇਖਦੇ ਹਾਂ।